ਅੰਮ੍ਰਿਤਸਰ ਦੇ ਨਜ਼ਦੀਕੀ ਪੈਂਦੇ ਮਾਨਾਵਾਲਾ ਵਾਇਆ ਜਲੰਧਰ ਰੋਡ ਦੇ ਟੋਲ ਪਲਾਜ਼ਾ ਤੇ ਸਰਕਾਰੀ ਬੱਸ ਡਰਾਈਵਰ ਦੀ ਗਲਤੀ ਕਾਰਨ ਤਕਰੀਬਨ ਇੱਕ ਘੰਟਾ ਜਾਮ ਲੱਗਾ ਰਿਹਾ। ਬੱਸ ਡਰਾਈਵਰ ਨੇ ਟੋਲ ਪਲਾਜ਼ਾ ਕਰਮਚਾਰੀਆਂ ਨੂੰ ਇੱਕ ਸੌ ਵੀਹ ਰੁਪਏ ਨਾ ਦੇਣ ਦੀ ਸੂਰਤ ਵਿੱਚ ਛੋਟੀ ਲਾਈਨ ਵਾਲੀ ਸਾਈਡ ਨੂੰ ਬੱਸ ਲੰਘਾਉਣ ਦੀ ਕੋਸ਼ਿਸ਼ ਕੀਤੀ, ਪਰੰਤੂ ਟੋਲ ਪਲਾਜ਼ਾ ਦੇ ਕਰਮਚਾਰੀਆਂ ਨੇ ਬੱਸ ਦੇ ਅੱਗੇ ਪੱਥਰ ਸੁੱਟ ਕੇ ਸਵਾਰੀਆਂ ਨਾਲ ਭਰੀ ਬੱਸ ਨੂੰ ਰੋਕ ਲਿਆ, ਜਿਸ ਵਜੋਂ ਉੱਥੋਂ ਲੰਘਦੀਆਂ ਸਰਕਾਰੀ ਬੱਸਾਂ ਤੇ ਹੋਰਨਾਂ ਡਰਾਈਵਰਾਂ ਅਤੇ ਕੰਡਕਟਰਾਂ ਨੇ ਮਾਨਾਵਾਲਾ ਟੋਲ ਪਲਾਜ਼ਾ ਜੀਟੀ ਰੋਡ ਤੇ ਜਾਮ ਲਗਾ ਦਿੱਤਾ। ਇਸ ਦੌਰਾਨ ਦੂਰ ਦੁਰਾਡੇ ਤੋਂ ਆਈਆਂ ਸਵਾਰੀਆਂ ਨੂੰ ਭਾਰੀ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ। ਹਾਈਵੇ ਤੋਂ ਗੁਜ਼ਰਦੀ ਐਂਬੂਲੈਂਸ ਨੂੰ ਵੀ ਟ੍ਰੈਫਿਕ ਜਾਮ ਲੱਗਣ ਕਾਰਨ ਕਾਫੀ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ। ਕਾਫੀ ਦੇਰ ਬਾਅਦ ਟ੍ਰੈਫਿਕ ਪੁਲਿਸ ਥਾਣਾ ਜੰਡਿਆਲਾ ਗੁਰੂ ਦੇ ਅਧਿਕਾਰੀ ਮੌਕੇ ਤੇ ਪਹੁੰਚੇ, ਜਿਨ੍ਹਾਂ ਨੇ ਇਹ ਮਾਮਲਾ ਸ਼ਾਂਤ ਕਰਵਾਇਆ। ਹਾਈਵੇ ਪੁਲਿਸ ਅਧਿਕਾਰੀ ਏਐਸਆਈ ਪ੍ਰਭਜੀਤ ਸਿੰਘ ਨੇ ਆਪਣੀ ਸੂਝ-ਬੂਝ ਨਾਲ ਮੌਕੇ ਤੇ ਹੀ ਸਰਕਾਰੀ ਬੱਸ ਡਰਾਈਵਰ ਅਤੇ ਕੰਡਕਟਰ ਕੋਲੋਂ ਇੱਕ ਸੌ ਵੀਹ ਰੁਪਏ ਟੋਲ ਪਲਾਜ਼ਾ ਦੇ ਕਰਮਚਾਰੀਆਂ ਨੂੰ ਦਵਾ ਕੇ ਮਸਲਾ ਹੱਲ ਕਰਵਾਇਆ।
ਇਹਨਾਂ ਤਿੰਨ ਲਾਈਨਾਂ ਚੱਲਣੀਆਂ, ਸਿਰਫ ਪਰਲੀ ਲਾਈਨ ਬੰਦ ਕੀਤੀ ਇਹਨਾਂ ਨੇ।
ਹਾਂ।
ਇਧਰੋਂ ਮੇਰੇ ਅੱਗੇ ਪ੍ਰਾਈਵੇਟ ਵੀ ਬੱਸਾਂ ਲੰਘਦੀਆਂ ਨੇ, ਕਾਰ ਵੀ ਲੰਘੀ ਆ, ਤੇ ਮੈਂ ਜਾਮ ਲੱਗਾ, ਮੈਂ ਵਾਪਸ ਮੁੜ ਕੇ ਆਉਣਾ, ਇਧਰੋਂ ਗੱਡੀ ਲੰਘਣ ਦੇ।
ਹਾਂ। ਹਾਂ।
ਇਹਨੇ ਕਿਹਾ ਮੈਂ ਲੰਘਣ ਨਹੀਂ ਦੇਣੀ ਗੱਡੀ।
ਹਾਂ।
ਅੱਗੇ ਪੱਥਰ ਸੁੱਟਤੇ ਇਹਨਾਂ, ਬਦਮਾਸ਼ੀ ਕੀਤੀ ਸਾਡੇ ਨਾਲ ਇਹਨਾਂ ਨੇ।
ਮੈਂ ਤੁਹਾਡੀ ਗੱਲ ਸਮਝਦਾ ਸਰ। ਤੁਹਾਡੇ ਪਿੱਛੇ ਜਿਸ ਤਰ੍ਹਾਂ ਤੁਸੀਂ ਬੱਸ ਅੜਾਈ ਆ, ਤੁਸੀਂ ਪਿੱਛੇ ਕਰਕੇ ਦੂਜੀ ਲਾਈਨ ਵੀ ਕੱਢ ਸਕਦੇ ਜੇ, ਦੂਜੀ ਲਾਈਨ ਸਾਰੀ ਬੰਦ ਪਈ ਆ।
ਸਾਰੀਆਂ ਲਾਈਨਾਂ ਬੰਦ ਹੀ ਸਰ, ਪ- ਬੱਸ ਭਰੀ ਸਵਾਰੀਆਂ ਨਾਲ, ਸਾਰੇ ਹੀ ਜਾਮ ਲੱਗਾ ਸੀ।
ਹਾਂ।
ਇੱਕ ਤਿੰਨ ਲਾਈਨ ਚ ਪਰਲੀ ਲਾਈਨ ਇਹਨਾਂ ਬੰਦ ਕੀਤੀ, ਹਰ ਵਾਰੀ ਪਰਲੀ ਲਾਈਨ ਬੰਦ ਰਹਿੰਦੀ ਆ।
ਤੁਹਾਡੀ ਮੈਂ ਤੁਹਾਡੀ ਗੱਲ ਸਮ
ਸਾਨੂੰ ਜਾਂ ਇੱਕ ਲਾਈਨ ਦੇ ਦੇਣ ਤੇ ਜਾਂ ਅਸੀਂ ਕਿਹਾ ਇਧਰੋਂ ਗੱਡੀ ਲੰਘਾਉਂਦੇ, ਗੱਡੀ ਵਾਪਸ ਘੁਮਾ ਕੇ ਲਿਆਉਣੀ ਆ।
ਵੇਖੋ ਜੀ,
ਅੱਗੋਂ ਇਹਨਾਂ ਪੱਥਰ ਸੁੱਟ ਤੇ ਬਦਮਾਸ਼ੀ ਕਰਨ ਡੈ ਪਏ ਬੱਸ ਇਹ।
ਠੀਕ ਹੈ ਜੀ, ਗੱਲਬਾਤ ਉਹਨਾਂ ਨਾਲ ਵੀ ਕਰਾਂਗੇ ਆਪਾਂ, ਉਹਨਾਂ ਦੀ ਵੀ ਸਹਿਮਤੀ ਲਵਾਂਗੇ। ਲੇਕਿਨ ਤੁਸੀਂ ਜਿਹੜੀ ਇਸ ਤਰ੍ਹਾਂ ਇਹ ਬੱਸ ਇੱਥੋਂ ਲਾਈ ਹੈ, ਤੁਸੀਂ ਪਿੱਛੇ ਕਰਕੇ ਦੂਜੀ ਸਾਈਡ ਤੇ ਕੱਢ ਦਿਓ।
ਪਿੱਛੇ ਜਾਮ ਲੱਗ ਗਿਆ ਸਰ।
ਮੈਂ ਤੁਹਾਡੀ ਗੱਲ ਮੰਨਦਾ, ਤੁਹਾਡੀ ਇਸ ਬੱਸ ਦੀ ਵਜ੍ਹਾ ਨਾਲ ਇੱਕ ਨਾ ਜਾਮ ਲੱਗ ਗਿਆ, ਠੀਕ ਹੈ। ਐਂਬੂਲੈਂਸ ਇੱਥੋਂ ਬੜੀ ਮੁਸ਼ਕਲ ਲੰਘ ਕੇ ਗਈ, ਮੈਂ ਸਭ ਕੁਝ ਆਪਣੀ ਅੱਖੀਂ ਵੇਖਿਆ।
ਹਾਂਜੀ,
ਤੁਸੀਂ ਮੈਂ ਮੈਂ ਇਹ ਰਿਕੁਐਸਟ ਕਰਦਾ, ਪਲੀਜ਼ ਕੋਸ਼ਿਸ਼ ਕਰੋ ਦੂਜੀਆਂ ਵੀ ਸਵਾਰੀਆਂ ਖੱਜਲ ਖਰਾਬ ਨਾ ਹੋਣ।
ਸਰ ਪਤਾ ਕੀ ਆ
ਅਸੀਂ ਬਸ ਇਹਨਾਂ ਨੂੰ ਕਹਿ, ਹਾਂਜੀ ਹਾਂਜੀ,
ਹਾਂਜੀ ਹਾਂਜੀ
ਸਰ, ਪਤਾ ਕੀ ਗੱਲ ਆ, ਇਹਨਾਂ ਦਾ ਰੋਜ਼ ਦਾ ਇਹੀ ਕੰਮ ਆ, ਇੱਕ
ਹਾਂ
ਇੱਕ ਦਿਨ ਦਾ ਨਹੀਂ
ਦਿਨ ਦਾ ਕੰਮ ਨਹੀਂ ਆ।
ਹਾਂ।
ਜੇ ਉਧਰੋਂ ਆ ਜਾਈਏ, ਉਧਰੋਂ ਤਿੰਨ ਲਾਈਨਾਂ ਚਾਲੂ ਹੁੰਦੀਆਂ ਨੇ, ਇੱਕ ਲਾਈਨ ਬੰਦ ਹੁੰਦੀ ਆ।
ਹਾਂ। ਹਾਂ। ਹਾਂ।
ਇਧਰੋਂ ਇਧਰੋਂ ਤਿੰਨ ਲਾਈਨਾਂ ਚਾਲੂ ਨੇ, ਜਦੋਂ ਆਏ ਆ ਅਸੀਂ, ਉਹ ਸਿਰੇ ਵਾਲੀ ਲਾਈਨ ਆ ਬਿਲਕੁਲ ਬੰਦ ਸੀਗੀ।
ਤੇ ਪ੍ਰਾਈਵੇਟ ਵਾਲੀਆਂ ਗੱਡੀਆਂ ਲੰਘਾਉਂਦੇ ਆ ਤੇ ਜਾਮ ਇੱਥੋਂ ਤੱਕ ਲੱਗਾ, ਬੱਸ ਭਰੀ ਸਵਾਰੀਆਂ ਦੀ, ਪੁੱਛ ਲਓ।
ਹਾਂ ਹਾਂ
ਇਹ ਗ- ਕਾਰਾਂ ਲੰਘ ਸਕਦੀਆਂ, ਪ੍ਰਾਈਵੇਟ ਬੱਸਾਂ ਲੰਘ ਸਕਦੀਆਂ, ਸਰਕਾਰੀ ਬੱਸ ਕਿਉਂ ਨਹੀਂ ਲੰਘ ਸਕਦੀ?
ਪਰ ਇਹ ਬੱਸਾਂ ਲੰਘਦੇ, ਬੱਸ ਨਹੀਂ ਲੰਘ ਸਕਦੀ। ਅਸੀਂ ਕਿਹਾ ਫੋਟੋ ਖਿੱਚ ਲਓ, ਟੈਗ ਲੱਗਾ, ਸਕੈਨ ਕਰ ਲਓ।
ਹਾਂ ਹਾਂ ਹਾਂ
ਹਾਲਾਂਕਿ ਰਸਤਾ ਖੁੱਲਾ ਸੀ, ਬੱਸ ਵੇਖ ਕੇ ਇਹਨੇ ਪੱਥਰ ਸੁੱਟੇ ਆ ਗਾੜੀ,
ਰਸਤਾ ਖੁੱਲਾ, ਹੁਣ ਪੱਥਰ ਸੁੱਟੇ ਆ, ਜਾਣ ਕੇ ਪੱਥਰ ਸੁੱਟੇ ਇਹਨਾਂ ਅਗਲੇ ਬੰਨੇ।
ਹਾਂ
ਜਾਣ ਬੁੱਝ ਕੇ ਪੱਥਰ ਸੁੱਟੇ ਗਏ ਆ, ਰਾਹ ਬੰਦ ਕੀਤਾ ਗਿਆ।
ਠੀਕ ਹੈ ਜੀ। ਤੇ ਕਿੱਥੇ ਨੇ ਉਹ ਦੂਜੇ? ਉਹ ਕਿੱਥੇ ਉੱਥੇ ਅੰਦਰ ਬੈਠੇ, ਕਿੱਥੇ ਬੈਠੇ ਆ?
ਆ ਸਾਹਮਣੇ ਬਹੁਤ ਖਲੋਤਾ ਮੁੰਡਾ ਕਾਲੇ ਪਰਨੇ ਵਾਲਾ, ਜਿਹਨੇ ਪੱਥਰ ਸੁੱਟੇ ਆ।
ਉਹ ਖਲੋਤਾ ਮੁੰਡਾ ਜਿਹਨੇ ਮੂੰਹ ਬੰਨਿਆ, ਉਹ ਜਿਹਨੇ ਮੂੰਹ ਬੰਨਿਆ ਉਹਨੇ ਪੱਥਰ ਸੁੱਟੇ ਅਗਲੇ ਬੰਨੇ।
ਅੱਛਾ, ਠੀਕ ਹੈ, ਠੀਕ ਹੈ। ਅੱਛਾ, ਤੁਸੀਂ ਦੱਸੋ ਭਾਜੀ, ਤੁਹਾਡੇ ਤੁਸੀਂ ਰੁਕਿਆ, ਕੀ ਗੱਲ ਹੋਈ ਵੀਰ, ਤੁਸੀਂ ਦੱਸਿਓ।
ਪੱਥਰ ਸੁੱਟਣ ਦੇ ਸਰਕਾਰੀ ਗੱਡੀ ਕੇ ਪੱਥਰ
ਭਾਜੀ ਇਹ ਗੱਲ ਆ, ਇਹਨਾਂ ਨੂੰ ਕਹਿ ਮੈਂ ਲੈਂਸ ਵਾਲੀ ਗੱਡੀ ਪਾ ਲਓ, ਇਹ ਸਰ ਜ਼ਬਰਦਸਤੀ ਬੱਸ ਗਾਂਹ ਲਈ ਆਉਂਦੇ ਆ।
ਹਾਂ ਹਾਂ
ਇਹਨਾਂ ਨੂੰ ਠੇਕੇਦਾਰ ਨੇ ਇਹਨਾਂ ਨਾਲ ਗੱਲ ਹੋਈ ਆ, ਲਾਈਨਾਂ 'ਚ ਗੱਡੀਆਂ ਜਾਣੀਆਂ, ਅਸੀਂ ਬੂਮ ਤੱਕ ਲਾਤੇ ਆ।
ਹਾਂ।
ਇਹ ਜ਼ਬਰਦਸਤੀ ਆਂਦੀ ਲੰਘਾਉਂਦੇ। ਇਹਨਾਂ ਨੂੰ ਪੁੱਛੋ ਕਿਹੜੀ ਪ੍ਰਾਈਵੇਟ ਬੱਸ ਗਈ ਆ।
ਨਹੀਂ, ਪ੍ਰਾਈਵੇਟ ਦੀ ਨਹੀਂ ਗੱਲ, ਜਦੋਂ ਉਹਨਾਂ ਕਿਹਾ ਟੈਗ ਲੱਗਾ, ਤੁਸੀਂ ਟੈਗ ਸਕੈਨ ਕਰ ਲਓ।
ਭਾਜੀ ਟੈਗ ਲਾਈਨ ਚ ਹੋਣਾ, ਇਹਨਾਂ ਨੂੰ ਕਿਹਾ ਨਹੀਂ ਅਸੀਂ, ਇਹਨਾਂ ਨੂੰ ਕਿਹਾ ਸੀ ਬੂ- ਅਹ ਬੂਮ ਲਾਤਾ ਨਹੀਂ ਸਰ, ਇਹ ਵੀਆਈਪੀ ਲੈਣ ਆਂਦੀ ਪੁਲਿਸ ਵਾਲੀ, ਸਿਰਫ ਐਂਬੂਲੈਂਸ ਹੀ ਆਣੀ ਆ।
ਹਾਂ, ਤੁਹਾਡੇ ਕੋਲ ਮਸ਼ੀ ਦੂਸਰੀ ਮਸ਼ੀਨ, ਪੰਚਿੰਗ ਮਸ਼ੀਨ ਹੈ ਨਹੀਂ ਆ? ਹਾਂ ਹਾਂ।
ਐਂਬੂਲੈਂਸ ਆ ਗਈ ਤੇ ਹੁਣ ਇਹ ਕੱਢਣ ਨਹੀਂ ਡੇ, ਸਿੱਧੀਆਂ ਬੱਸਾਂ ਕਰਕੇ ਬੈਠੇ। ਇਹਨਾਂ ਨੂੰ ਪੁੱਛੋ ਇਹਨਾਂ ਨੂੰ ਅਧਿਕਾਰ ਕਿਹਨੇ ਦਿੱਤਾ ਬੱਸ ਬੰਦ ਕਰਨ ਦਾ।
ਅੱਛਾ, ਤੁਹਾਡੇ ਕੋਲ ਕੀ ਤੁਸੀਂ ਇੱਥੋਂ ਦੇ ਟੋਲ ਪਲਾਜ਼ਾ ਦੇ ਅਧਿਕਾਰੀ ਜੇ? ਹੈ ਕੋਈ ਤੁਹਾਡੇ ਕੋਲ ਅਥਾਰਟੀ ਲੈਟਰ ਕੋਈ?
ਹਾਂਜੀ ਸਰ।
ਵਿਖਾਓ।
ਸਰ, ਉਹ ਅੰਦਰ ਰੱਖ ਕੇ ਆਇਆ ਹੁਣੇ।
ਤੁਹਾਡੇ ਤੁਹਾਨੂੰ ਪਤਾ ਇੱਥੇ ਜਾਮ ਕਿੰਨਾ ਲੱਗਾ, ਕਿੰਨੇ ਖੱਜਲ ਖਰਾਬ ਹੋਈਆਂ ਸਵਾਰੀਆਂ?
ਭਾਜੀ, ਉਹਨਾਂ ਨੂੰ ਚਾਹੀਦਾ ਨਾ, ਉਹਨਾਂ ਨੂੰ ਕਿਹਾ ਸੀ।
ਮੈਂ ਤੁਹਾਡੀ ਗੱਲ ਸਮਝਦਾ ਨਾ, ਨਹੀਂ ਕੋਈ ਗੱਲ ਨਹੀਂ, ਨੋ ਪ੍ਰੋਬਲਮ, ਰਮਾਲ ਦੀ ਕੋਈ ਇਹੋ ਜਿਹੀ ਗੱਲ ਹਾਂ ਹਾਂ।
ਭਾਜੀ, ਉਹਨਾਂ ਨੂੰ ਕਿਹਾ, ਮੇਰੀ ਗੱਲ ਸੁਣੋ ਭਾਜੀ, ਉਹਨਾਂ ਨੂੰ ਕਿਹਾ ਬੂਮ ਲੱਥੇ ਆ, ਬੱਸਾਂ ਜਾਓ ਤੁਸੀਂ ਸਿੱਧੀਆਂ ਕਰਕੇ ਜਾਓ।
ਐਸਆਈ ਪ੍ਰਭਜੀਤ ਸਿੰਘ, ਹਾਈਵੇ ਤੇ ਮੇਰੀ ਡਿਊਟੀ ਆ ਤੇ ਇੱਥੇ ਕੋਈ ਅ, ਟੋਲ ਪਲਾਜ਼ਾ ਮਾਨਾ ਵਾਲੇ ਕੋਈ ਪਰਚੀ ਕੱਟਣ ਤੋਂ ਉਹਨਾਂ ਨਾਲ ਵਿਵਾਦ ਹੋ ਗਿਆ ਸੀ, ਮਾਨਾ ਵਾਲਿਆ ਟੋਲ, ਇਹਨਾਂ ਟੋਲ ਵਾਲਿਆਂ ਦਾ, ਤੇ ਉਹ ਪੈਸੇ ਨਹੀਂ ਕਰਾ ਰਹੇ ਬੱਸ ਵਾਲੇ। ਇੱਕ ਸੌ ਵੀਹ ਰੁਪਏ ਦਾ ਮੈਟਰ ਸੀ, ਉਹਨੂੰ ਇੱਕ ਸੌ ਵੀਹ ਰੁਪਏ ਦਵਾ ਕੇ ਉਹਨਾਂ ਦੀ ਪਰਚੀ ਕਟਾ ਕੇ ਤੇ ਆਵਾਜਾਈ ਜਿਹੜੀ ਚਾਲੂ ਠੀਕ ਕਰਾਤੀ ਹੈ। ਬੱਸ ਰੋਡਵੇ, ਪਨ ਬੱਸ ਰੋਡਵੇ ਦੀ ਬੱਸ ਇਹ ਆ ਰਹੀ ਸੀ ਜਲੰਧਰ ਤੋਂ ਅੰਮ੍ਰਿਤਸਰ ਜਾਣੀ ਸੀ।
ਕਿੰਨੀ ਦੇਰ ਜਾਮ ਰਿਹਾ ਜੀ?
ਬਸ ਪੰਜ ਸੱਤ ਮਿੰਟ 'ਚ ਮੈਟਰ ਸੋਲਵ ਕਰਦਾ, ਹੁਣ ਸੋਲਵ ਹੋ ਗਿਆ ਤਾਂ ਆਵਾਜਾਈ ਚੱਲ ਪਈ ਆ ਠੀਕ ਦਰੁਸਤ ਢੰਗ ਨਾਲ।
ਹੋਇਆ ਸੀ ਇਹਨਾਂ ਦਾ ਆਪਸ
ਉਹ ਆਸ ਵੇ ਦੀ ਮੇਰੇ ਆਉਣ ਤੋਂ ਪਹਿਲਾਂ ਹੋ ਗਿਆ, ਮੈਂ ਆ ਕੇ ਠੀਕ ਕਰਾਤਾ ਜੀ।
ਤੁਹਾਨੂੰ ਫਿਰ ਕਿਵੇਂ ਸੂਚਿਤ ਲੱਗ ਪਤਾ ਲੱਗਾ?
ਮੈਨੂੰ ਕਾਲ ਆਈ ਸੀ, ਕੰਟਰੋਲ ਤੋਂ ਕਾਲ ਆਈ ਸੀ। ਕਾਲ ਆਉਣ ਤੇ ਮੈਂ ਜਸਟ ਪੰਜ ਮਿੰਟ ਤੇ ਪਹੁੰਚ ਗਿਆ ਜੀ ਤੇ ਆ ਕੇ ਮਸਲਾ ਜਿਹੜਾ ਸੋਲਵ ਕਰਤਾ ਹੈ ਤੇ ਆਵਾਜਾਈ ਟ੍ਰੈਫਿਕ ਓਕੇ।